ਇਹ ਲਾਈਟਾਂ ਹੀ ਭੈਣੇ ਪੁਰਾਣੀਆਂ ਬੜੀਆਂ ਲੱਗੀਆਂ ਪਈਆਂ, ਚਾਨਣ ਹੀ ਨਹੀਂ।
ਚਾਨਣੀ ਹੈ ਨੀ।
ਜਿਹੜੀਆਂ ਉੱਧਰ ਲੱਗੀਆਂ ਲਾਈਟਾਂ ਜਿਹੀਆਂ, ਉਹ ਦੇਖੀ ਜਿਵੇਂ ਪੀਲੀ ਪੀਲੀ ਜਾਂਦੀ ਹੁੰਦੀ ਆ।
ਹੂੰ। ਏਸੀ ਵਾਲਾ
ਬਹੁਤ ਗਰਮੀ।
ਉਹੀ ਨਹੀਂ ਜੰਨੀ ਜੀ ਵਾਲਾ।
ਹੂੰ।
ਹੁਣ ਭਾਵੇਂ ਉਹੀ ਨਾਲ ਦੀ ਟਪਾ ਦੇ।
ਗਰਮੀ ਖਾ ਗਿਆ ਹੋਣਾ, ਬਹੁਤ ਸਾਈਡ ਨਹੀਂ ਦਿੰਦੇ।
ਬਾਦਲ ਰੋਡ ਮਲੋਟ। ਇੰਡੀਕੇਟਰ ਦੇ ਦੇ ਦਾ।
ਹਾਂ।
ਟੋਲ ਰੋਡ ਸ਼ੁਰੂ। ਕਿਰਪਾ ਗ੍ਰੀਨ ਸਰਵਿਸ। ਆਹ ਰੇਟਾਂ ਦੀ ਗੱਲ ਕਰਦਾ।
ਇਹ ਅੱਗੇ ਆਉਣਗੀਆਂ ਜਿਹੜੇ ਆਪ- ਆਪਣਾ ਆ ਗਈ।
ਅੱਛਾ। ਠੀਕ ਆ, ਆਪਣੇ ਰੋਡ ਤੇ ਹਨੇਰਾ ਹੋਣ ਲੱਗ ਗਿਆ ਨਾ।
ਤੇ ਹੋਰ।
ਜ਼ਿਆਦਾ ਚੱਲੇ ਜੇ ਅੱਗੇ ਵਾਸਤੇ ਬੰਦਾ ਲੇਟ ਹੋਵੇ ਨਾ, ਜ਼ਿਆਦਾ ਚੱਲੇ ਚਾਰ ਵਜੇ ਜਾਂ ਜਾਂ ਚੱਲੇ ਨੌ ਵਜੇ। ਨੌ ਵਜੇ ਤੋਂ ਬਾਅਦ ਜਮਾਂ ਰੋਡ ਖਾਲੀ ਹੋ ਜਾਂਦਾ, ਚੱਲ ਸੋ ਚੱਲ ਆ, ਨਾ ਕੋਈ ਲਾਈਟ ਵਾਲੀ। ਜਿਵੇਂ ਜੇ ਨੌ ਦਸ ਵਜੇ ਤੋਂ ਬਾਅਦ ਜਮੀ ਬੱਸਾਂ ਬੁੱਸਾਂ ਬੰਦ ਹੋ ਜਾਂਦੀਆਂ ਗੀਆਂ, ਹੋਰ ਛੋਟੀਆਂ ਗੱਡੀਆਂ ਬੰਦ ਹੋ ਜਾਂਦੀਆਂ, ਲੋਕਲ ਬੰਦੇ ਆ ਜਿਹੜੇ, ਹਾਂ, ਮੋਟਰਸਾਈਕਲ ਬੰਦ ਹੋ ਜਾਂਦੇ ਆ।
ਮੋਟਰਸਾਈਕਲ ਬੰਦ ਹੋ ਜਾਂਦੇ ਆ। ਸਹੀ ਗੱਲ ਹੈ।
ਹਾਂ, ਜਾਵੇ ਉਹ ਹਾਈਵੇ ਰੋਡ ਹੋਵੇ ਤਾਂ ਕਿਤੇ ਭੈਣ ਪਿੰਡਾਂ ਵੀ ਅਗਲਾ ਕਹੇ ਆਪਾਂ ਨੌ ਵਜੇ ਤੋਂ ਬਾਅਦ ਚੱਲਾਂਗੇ, ਮਗਰ ਮੂੰਹ ਵੱਟ ਕੇ ਦੋ ਪੂਰੇ ਖੜੇ ਹੋਣ। ਜੇ ਜਿਵੇਂ ਕੋਈ ਹਾਈ, ਹਾਂਜੀ, ਪਿੰਡਾਂ ਹਾਈਵੇ ਦੀ ਨਾ ਫਿਰ ਤਾਂ ਵਿਚਾਰੇ ਹੁਣ ਉੱਧਰੋਂ ਜਿਵੇਂ ਹੁਣ ਆਪਣੇ ਪਿੰਡਾਂ ਕੰਨੀ ਸੜਕਾਂ ਜਾਂਦੀਆਂ, ਭੈਣ ਦੇ ਉੱਤੇ ਗੇਅਰ ਤਾਂ ਪਹਿਲੇ ਚ ਦੂਜੇ ਚ ਨਹੀਂ ਹੁੰਦੀ ਗੱਡੀ, ਤੇ ਦਸ ਵਜੇ ਤੁਰ ਪਏ ਵੀ
ਹਾਂ, ਤਿੰਨ ਲੱਖ
ਲੱਖ ਤਿੰਨ ਲੱਖ ਵੀ ਆਈ, ਤਿੰਨ ਕਰੋੜ ਅਠਾਈ ਲੱਖ।
ਫੇਰ ਮੈਂ ਵੀ ਹੈ ਤਿੰਨ ਲੱਖ। ਹਾਂ, ਉਹੀ ਮੈਂ ਕਹਿੰਦਾ ਉਹ ਯਾਰ ਲੈ ਲੈਂਦੇ ਆ ਸੱਤ ਅੱਠ ਕਿੱਲੇ
ਉਹ ਕਟਵਾ
ਤੇ ਰਹਿ ਕੇ ਤਿੰਨ ਲੱਖ ਨੂੰ।
ਪਚਵੰਜਾ ਕਿੱਲੇ ਵਾਹਣ ਸੀ ਇਹ, ਬਾਈ ਨਹੀਂ ਕਰਾਇਆ ਸਭ ਨੇ।
ਅੱਛਾ,
ਆਹ ਬਾਈ ਕਾ ਵਾਹਣ ਆ ਗਿਆ, ਆਹ ਉਹਦੇ ਚਾਚੇ ਦਾ ਘਰ ਆ ਗਿਆ ਨਾਲ, ਭੂਆ ਕੇ ਪ੍ਰਾਹੁਣੇ ਦਾ ਆਹ ਘਰ ਆ ਗਿਆ।
ਤੇ ਫੈਕਟਰੀ ਹੈ।
ਹਾਂ, ਇੱਥੇ ਉਹਨਾਂ ਦੀ ਜ਼ਮੀਨ, ਉਹਨਾਂ ਫੈਕਟਰੀ ਦੇ ਪਰਲੇ ਪਾਸੇ ਆ ਗਏ, ਫਰੰਟ ਵੇਚਤਾ ਨਾ ਉਹਨਾਂ ਨੇ।
ਅੱਛਾ।
ਆ ਆ ਇੱਥੇ ਹੀ ਆ ਗਏ ਉਹਨਾਂ ਦੇ ਤਿੰਨ ਚਾਰ ਕਿੱਲੇ ਉਹਨਾਂ ਦੇ। ਉਹ ਹੁਣ ਦੋ ਭਾਈ ਆ ਰਿੰਪੇ, ਉਹ ਦੂਜੇ ਭਾਈ ਨੂੰ ਐ ਆ ਵੀ ਮੈਂ ਵੇਚਦਾ ਜ਼ਮੀਨ ਇਹ, ਵੀ ਆਪਾਂ ਥਾਰ ਲੈ ਕੇ ਬੁਲਟ ਲੈ ਕੇ ਐਂ ਕਰ ਲਗੇ, ਉਵੇਂ ਕਰ ਲਗੇ।
ਹੂੰ ਹੂੰ
ਉਹ ਦੇ ਵਿੱਚ ਯਾਰ ਉਹ ਕਹਿੰਦਾ ਯਾਰ ਤੂੰ ਸਫ਼ਰ ਕਰ, ਕਹਿੰਦਾ ਐਵੇਂ ਤੂੰ ਕਾਹਲ ਨਾ ਕਰ। ਉਹ ਹੈ ਵਿਚਾਰਾ ਵਾਹੀਵਾਨ ਬੰਦਾ, ਉਹਨੂੰ ਆਸੇ ਪਾਸੇ ਵਾਲੇ ਚੱਕ ਦਿੰਦੇ ਆ ਵੀ ਐਵੇਂ ਤੂੰ ਭਾਵੇਂ ਟਰੈਕਟਰ ਜਿਹੇ ਧੱਕੇ ਖਾਈ ਜਾਂਦਾ, ਚੰਗੀ ਥਾਰ ਤੇ ਆਇਆ ਕਰ, ਥਾਰ ਤੇ ਜਾਇਆ ਕਰ।
ਅੱਛਾ,
ਦੋ ਕਲੋਨੀਆਂ ਆ ਆ ਆਈ ਬਠਿੰਡੇ ਦੀ ਜਿਹਦੀ ਸਭ ਤੋਂ ਘੈਂਟ ਕਲੋਨੀ ਪੰਜ ਸੌ ਕਿੱਲੇ ਦੇ ਵਿੱਚ, ਮੋਹਾ ਮੋਹਾ ਲਾਈਫ।
ਮੋਹਾਲੀ।
ਹਾਂ, ਇਹ ਬਠਿੰਡੇ ਦੀ ਜਾਨ ਆ, ਸਭ ਤੋਂ ਮਹਿੰਗੀ ਕਲੋਨੀ ਹੈ, ਸਭ ਤੋਂ ਖੁੱਲੀਆਂ ਸੜਕਾਂ ਦੇ ਵਿੱਚ, ਕਲੱਬ ਕਲੱਬਾਂ ਆ, ਆਫਿਸ ਆ ਗਿਆ ਆਪਣਾ ਉਹ
ਅੱਛਾ ਅੱਛਾ। ਕਿੰਨੇ ਨੂੰ ਗਜ ਇੱਥੇ?
ਹੈ।
ਗਜ ਕਿੰਨੇ ਨੂੰ ਹੋਣਗੇ?
ਇੱਥੇ ਨਾ ਵੀ ਯਾਰ ਕਈ ਰੇਟ ਆ, ਤੀਹ ਹਜ਼ਾਰ ਨੂੰ ਗਜ, ਪੰਦਰਾਂ ਹਜ਼ਾਰ, ਪੱਚੀ ਹਜ਼ਾਰ ਨੂੰ ਗਜ, ਵੀਹ ਹਜ਼ਾਰ ਨੂੰ ਗਜ, ਲੋਕੇਸ਼ਨ ਦੇ ਹਿਸਾਬ ਨਾਲ ਆ। ਜਿਵੇਂ ਜਿਵੇਂ ਹੁਣ ਆਪਾਂ ਇੱਧਰ ਤੁਰੇ ਜਾਵਾਂਗੇ ਰੇਟ ਘਟੀ ਜਾਊਗਾ, ਕਿਉਂਕਿ ਨਹਿਰ ਆ ਗਈ, ਨਹਿਰ ਦੇ ਨਾਲ ਨਾਲ ਪਾਣੀ ਚੰਗੇ ਆ, ਇਹਨਾਂ ਚੀਜ਼ਾਂ ਦਾ ਹੀ ਉਹ ਫਰਕ ਪੈ ਜਾਂਦਾ। ਇੱਥੇ ਜੇ ਫਰੰਟ ਤੇ ਲੈਣਾ ਹੋਵੇ ਇੱਥੇ ਪੱਚੀ ਹਜ਼ਾਰ ਨੂੰ ਗਜ ਮਿਲ ਜੂਗਾ।
ਪੱਚੀ ਹਜ਼ਾਰ, ਤੀਹ ਹਜ਼ਾਰ ਨੂੰ ਗਜ। ਜਿਵੇਂ ਜਿਵੇਂ ਗਾਂਹ ਉਹ ਪੁਲ ਪੁਲ ਨਾਲ ਲੱਗੀ ਜਾਵਾਂਗੇ, ਹੋਰ ਰੇਟ ਘਟੀ ਜਾਊਗਾ।
ਸੌ ਗਜ ਹੋਇਆ ਕਿੰਨੇ, ਢਾਈ ਲੱਖ ਦਾ?
ਹਾਂ
ਸੌ ਗਜ ਢਾਈ ਲੱਖ ਦਾ।
ਹੋਰ
ਦਸ ਗਜ ਢਾਈ ਲੱਖ ਦਾ ਹੋਊਗਾ, ਸੌ ਗਜ ਪੱਚੀ ਲੱਖ,
ਅੱਛਾ, ਦਸ ਗਜ ਦੋ ਕਰੋੜ ਦਾ ਹੋ ਗਿਆ ਫਿਰ।
ਹਾਂ ਨਾ ਨਾ ਇੰਨਾ ਵੀ ਨਹੀਂ ਹੋਇਆ, ਪੱਚੀ ਕੁ ਲੱਖ ਦਾ ਹੋਇਆ।
ਪੱਚੀ ਲੱਖ ਦਾ ਹੋ ਗਿਆ ਸੌ ਗਜ।
ਪੱਚੀ ਲੱਖ ਦਾ ਹੋ ਗਿਆ। ਕਿੱਲਾ ਕਿੰਨੇ ਗਜ ਦਾ ਹੁੰਦਾ?
ਸੌ ਗਜ ਦੇ ਵਿੱਚ ਚਾਰ ਮਰਲੇ ਹੁੰਦੇ ਆ, ਤੂੰ ਲਾ ਹਿਸਾਬ। ਤੇ
ਇੱਕ ਸੌ ਸੱਠ ਮਰਲੇ ਹੁੰਦੇ ਆ।
ਸੌ ਗਜ ਦੇ ਵਿੱਚ ਚਾਰ ਮਰਲੇ, ਇੱਕ ਗਜ ਦੇ ਵਿੱਚ?
ਸੌ ਗਜ ਦੇ ਵਿੱਚ ਚਾਰ ਮਰਲੇ ਜਗ੍ਹਾ ਹੁੰਦੀ ਆ।
ਅੱਛਾ, ਇਹ ਤਾਂ ਕਿਹੜਾ ਕਿੱਲਾ।
ਹਾਂ
ਟ੍ਰੈਫਿਕ ਇਹਦੇ ਬਹੁਤ ਪੈਣ ਲੱਗ ਗਈ ਨਾ।
ਹੈਂ ਹਾਂ, ਫਿਰ ਇੱਧਰ ਰੋਡ ਦਾ ਹੋ ਗਿਆ ਨਾ, ਅਗਲਾ ਬਠਿੰਡੇ 'ਚ ਵੜਦਾ ਨਹੀਂ, ਜਿਹਨੇ ਡੱਬਵਾਲੀ ਜਾਣਾ ਜਾਂ ਮੌੜਾਂ ਨੂੰ ਜਾਣਾ, ਸਰਦੂਲਗੜ੍ਹ ਨੂੰ ਜਾਣਾ, ਤਾਂ ਵਧ ਗਿਆ ਰਸ਼ ਇੱਧਰ ਹੁਣ, ਤਾਂ ਹੀ ਰੇਟ ਚੱਕੇ ਗਏ।
ਪਹਿਲਾਂ ਜਮਾਂ ਸੁੰਨੀ ਹੋ ਕੇ ਆਉਂਦੀ ਹੁੰਦੀ, ਹੁਣ ਦੇਖ ਕੇ।
ਜਮਾਂ ਸੁੰਨੀਆਂ ਇਹਦਾ ਇਹ ਬੰਦੇ ਇਸ ਰੋਡ ਤੇ ਕਿਤੇ ਹੀ ਲੈ ਕੇ ਰੱਖਦੇ ਯਾਰ, ਘਾਟੇ ਵਾਲਾ ਸੌਦਾ ਨਹੀਂ ਆ। ਇੱਥੇ ਨਾ ਦਸ ਕੁ ਹਜ਼ਾਰ, ਪੰਦਰਾਂ ਕੁ ਹਜ਼ਾਰ ਨੂੰ ਗਜ ਇੱਥੇ ਮਿਲ ਜੂ ਰੋਡ ਦੇ ਉੱਤੇ, ਤੇ ਪੁਲ ਦੇ ਨੇੜੇ ਜੇ ਆ ਗਏ ਆਪਾਂ। ਆ ਬਾਬਾ ਜੀਵਨ ਸਿੰਘ ਚੌਂਕ ਆ ਗਿਆ, ਇਹ ਇਹਦੇ ਆਸੇ ਪਾਸੇ ਮਿਲ ਜੂ ਪੰਦਰਾਂ ਸੋਲਾਂ ਨੂੰ, ਪੰਦਰਾਂ ਸੋਲਾਂ ਨੂੰ।
ਸ਼ਿਮਲਾ ਤਿੰਨ ਸੌ ਉਨਤਾਲੀ ਕਿਲੋਮੀਟਰ ਆ ਸ਼ਿਮਲਾ ਮਿੱਤਰਾ ਇੱਥੋਂ।
ਤਾਂ ਪਹੁੰਚ ਜਾਏ ਤੜਕੇ ਨੂੰ।
ਹਾਂ, ਆਰਾਮ ਨਾਲ। ਤੜਕੇ ਮਿੱਤਰੋ ਬਰਫ਼ ਦਿਖਾਵਾਂਗੇ ਤੁਹਾਨੂੰ ਆ ਦੇਖੋ।
ਹੋਰ ਚਲੋ ਚਾਲ ਚੱਲੇ ਚੱਲਾਂਗੇ ਬਸ।
ਹਾਂ
ਸ਼ਿਮਲੇ ਜਾ ਕੇ ਚਾਹ ਪੀਵਾਂਗੇ ਤੜਕੇ ਨੂੰ।
ਹਾਂ, ਬਰਫੀ ਖਾਵਾਂਗੇ, ਚਾਹ ਹੁਣ ਕਿਹਨੇ ਪੀ ਉੱਥੇ।
ਗੱਡੀ ਬਠਿੰਡੇ ਦੀ ਜਾਂਦੀ ਆਪਣੀ।
ਹੈਂ, ਇਹ ਬਠਿੰਡਾ ਨੰਬਰ ਗੱਡੀ ਆ ਗਈ ਵੀਰੇ।
ਇਹ ਬਠਿੰਡਾ, ਉਹ ਲੁਧਿਆਣਾ ਨੰਬਰ ਆ, ਪੀ ਬੀ ਦਸ। ਫਾਈਵ ਸਪੀਡ ਆ ਮਰੂਤੀ, ਫਾਈਵ ਸਪੀਡ, ਪੰਜ ਗੇਅਰਾਂ ਵਾਲੀ ਮਰੂਤੀ ਆ ਇਹ।
ਆਹੀਂ ਕੱਢ ਲਾ ਮੈਂ ਨਾ ਗਾਹਾਂ ਨਾ।
ਗਾਂ ਪੱਟਿਆ ਹੋਇਆ ਨੇ ਵੀ ਰੋਡ ਯਾਰ ਇਹ ਫਾਟਕਾਂ ਕੋਲੋਂ ਨਾ।
ਅੱਛਾ,
ਹੁਣ ਪਰਸੋਂ ਚੌਥੇ ਪੰਗਾ, ਪਰਸੋਂ ਚੌਥੇ ਤੇ ਆਏ ਪੰਗਾ ਲੈ ਲਿਆ ਇੱਧਰ ਸੀ ਮੋਟਰਸਾਈਕਲ ਦੀ, ਪਰ ਮੈਂ ਨਹੀਂ ਤਾਂ ਮੇਰਾ ਸਾਦਾ ਹੀ ਕੱਢਣ ਦਾ ਸੀਗਾ।
ਫਿਰ ਆਹੀਂ ਮੋੜਦਾ।
ਹੈ ਤਾਂ ਟੋਟਾ ਜਿਹਾ ਹੀ ਚੱਲਣਾ ਤਾਂ।
ਕਾਹਨੂੰ ਕੱਢਣਾ ਫਿਰ ਯਾਰ, ਇੱਧਰ ਸਮਾਂ ਸਾਫ ਸੜਕ ਆ ਸਿੱਧੀ।
ਹਾਂ, ਇਹ ਤਾਂ ਹੈ।
ਮੈਂ ਕੀ ਦਾ ਫਾਟਕ ਲਾ ਕੇ ਫਿਰ ਔਖਾ ਹੋ ਜੂ। ਬ੍ਰੇਕ ਮਾਰ ਲਾ, ਹਾਰਨ ਮਾਰੀ ਜਾਂਦਾ।
ਉਹੀ ਤਾਂ ਹੈ। ਉਹ ਤਾਂ ਕੋਈ ਨਾ
ਉਹ ਬੋਰਡ ਜਿਹਾ ਵੀ ਦਿਖਾ ਦਿੰਦਾ ਹੈ।
ਉਹ ਤਾਂ ਕਾਹਨੂੰ
ਐ
ਕਾਲ ਵਾਲੀ ਹੈ।
Sports school.
ਨਿਗਾਹ ਰੱਖੀਏ, ਦੁਬਾਰੇ ਥੱਲੇ ਤਾਰ ਲਗੇ। ਇੱਥੇ ਭੁਲੇਖਾ ਜਿਹਾ ਬਹੁਤ ਪੈਂਦਾ ਵਾ।
ਕੀ ਸੜਤਾ ਓਏ ਮੁੰਡਿਆ।
ਕੋਈ ਨਹੀਂ ਆਪਾਂ ਨੂੰ ਕੌਣ।
ਇਹ ਤਾਂ ਬੰਦ ਹੀ ਹੋਈ। ਨਹੀਂ ਹੋਇਆ। ਕੱਟ ਗਏ ਵੀ ਜੁੜਿਆ ਤਾਂ ਹੈ ਨਹੀਂ ਯਾਰ। ਇੱਕ ਅੱਧਾ ਬੰਦਾ ਭਾਵੇਂ ਆਉਂਦੇ ਹੀ ਨਹੀਂ।
ਉਹ ਤੂੰ ਪੁੰਜ ਦੇ ਕਰ।